ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ ਖੇਤ ਮਜ਼ਦੂਰਾਂ ਵੱਲੋਂ ਜਿਹੜਾ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਸਾਹਮਣੇ 17 ਤਰੀਕ ਤੋਂ ਪੱਕਾ ਧਰਨਾ ਲਾਇਆ ਗਿਆ ਹੈਗਾ। ਉਹਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਸਮੂਹ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਸੀ, ਉਹ ਇਕਜੁੱਟ ਹੋ ਕੇ ਇਹ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕਿਉਂਕਿ ਇਹਨਾਂ ਨੇ ਮੰਗ ਕੀਤੀ ਹੈ ਕਿ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਮਨਰੇਗਾ ਦਾ ਕੰਮ ਸੀ, ਉਹ ਬੰਦ ਕਰ ਦਿੱਤਾ ਗਿਆ ਹੈਗਾ ਅਤੇ ਹੋਰ ਵੀ ਜਿਹੜੀਆਂ ਜਿਵੇਂ ਕਿ ਮੀਂਹਾਂ ਸਮੇਂ ਕਈ ਮਜ਼ਦੂਰਾਂ ਦੇ ਘਰ ਨੁਕਸਾਨੇ ਗਏ ਸਨ ਜਾਂ ਢਹਿ ਗਏ ਸਨ, ਉਹਨਾਂ ਦੇ ਮੁਆਵਜ਼ੇ ਦੀ ਮੰਗ ਨੂੰ ਲੈ ਕੇ, ਪੈਨਸ਼ਨ ਨੂੰ ਲੈ ਕੇ, ਰਾਸ਼ਨ ਕਾਰਡਾਂ ਨੂੰ ਲੈ ਕੇ ਤੇ ਹੋਰ ਕਈ ਮੰਗਾਂ ਨੂੰ ਲੈ ਕੇ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਅੱਜ ਜਿਹੜਾ ਇਹ ਮਜ਼ਦੂਰ ਸੀਗੇ, ਇਹ ਸਾਰੀਆਂ ਮਜ਼ਦੂਰ ਜਥੇਬੰਦੀਆਂ ਵੱਲੋਂ ਜਿਹੜੀ ਬਠਿੰਡਾ ਚੰਡੀਗੜ੍ਹ ਮਾਨਸਾ ਰੋਡ ਹੈਗੀ, ਉਸ ਨੂੰ ਜਾਮ ਕਰ ਦਿੱਤਾ ਗਿਆ ਹੈਗਾ। ਇਹਨਾਂ ਵੱਲੋਂ ਜਿਹੜਾ ਇੱਥੇ ਬੈਠ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕਿਉਂਕਿ 17 ਤਰੀਕ ਤੋਂ ਜਿਹੜਾ ਇਹਨਾਂ ਨੇ ਧਰਨਾ ਲਾਇਆ ਗਿਆ ਸੀਗਾ, ਪਰ ਉਸ ਨੂੰ ਲੈ ਕੇ ਇੱਕ ਜਿਹੜੇ ਸਰਕਾਰ ਵੱਲੋਂ ਇਹਨਾਂ ਨਾਲ ਕੋਈ ਮੀਟਿੰਗ ਨਹੀਂ ਕੀਤੀ ਗਈ ਤੇ ਨਾ ਹੀ ਕੋਈ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈਗਾ। ਇਸ ਨੂੰ ਲੈ ਕੇ ਜਿਹੜੇ ਮਜ਼ਦੂਰ ਸੀ, ਮਜ਼ਦੂਰ ਜਥੇਬੰਦੀਆਂ, ਪੇਂਡੂ ਖੇਤ ਮਜ਼ਦੂਰ ਜਥੇਬੰਦੀਆਂ, ਉਹਨਾਂ ਸਾਰਿਆਂ ਵੱਲੋਂ ਇੱਥੇ ਇਕੱਠੇ ਹੋ ਕੇ ਜਿਹੜਾ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਤੇ ਤੁਸੀਂ ਦੇਖ ਰਹੇ ਹੋ ਕਿ ਸਾਡੇ ਨਾਲ ਮਜ਼ਦੂਰ ਆਗੂ ਵੀ ਜੁੜਿਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਮੈਂ ਪ੍ਰਕਾਸ਼ ਸਿੰਘ, ਮਜ਼ਦੂਰ ਆਗੂ, ਸਾਂਝਾ ਮੋਰਚਾ ਦਾ ਆਗੂ। ਅਸੀਂ 17 ਤਰੀਕ ਨੂੰ ਮੰਗ ਪੱਤਰ ਦਿੱਤਾ ਸੀ। ਮੰਗ ਪੱਤਰ ਅਸੀਂ ਪਹਿਲਾਂ ਵੀ ਦਿੱਤੇ ਸੀ ਬਹੁਤ, ਤਾਂ ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਨੂੰ ਮੀਟਿੰਗ ਦੇ ਕੇ ਤੁਹਾਡੀਆਂ ਮੰਗਾਂ ਦਾ ਹੱਲ ਕਰਾਂਗੇ, ਪਰ ਉਹ ਸਾਨੂੰ ਮੀਟਿੰਗ ਨਹੀਂ ਦਿੱਤੀ। 5-4 ਮਹੀਨੇ ਹੋ ਗਏ ਸੀ ਮੰਗ ਪੱਤਰ ਦਿੰਦਿਆਂ ਨੂੰ, ਤਿੰਨ ਚਾਰ ਵਾਰੀ ਮੰਗ ਪੱਤਰ ਦਿੱਤਾ। ਤਾਂ ਫਿਰ ਹੁਣ ਅਸੀਂ 17 ਤਰੀਕ ਨੂੰ ਫਿਰ ਜਦੋਂ ਮੰਗ ਪੱਤਰ ਦਿੱਤਾ ਹੈ, ਤਾਂ ਤਹਿਸੀਲਦਾਰ ਸਾਹਿਬ ਆਏ ਸੀ, ਉਹ ਕਹਿੰਦੇ ਵੀ ਤੁਹਾਡੀ ਜਲਦੀ ਮੀਟਿੰਗ ਕਰਾ ਦਿਆਂਗੇ ਡੀਸੀ ਸਾਹਿਬ ਨਾਲ। ਅਸੀਂ ਕਿਹਾ ਜੀ ਠੀਕ ਹੈ, ਤਾਂ ਉਹ ਮੀਟਿੰਗ ਨਹੀਂ ਕਰਾਈ। ਕੱਲ੍ਹ ਸਾਨੂੰ ਸੱਦਾ ਦਿੱਤਾ ਸੀ ਵੀ ਤੁਹਾਡੇ ਨਾਲ 2 ਵਜੇ ਮੀਟਿੰਗ ਕਰਾਂਗੇ। ਜਦੋਂ 2 ਵਜੇ ਵੱਜੇ ਤਾਂ ਸਾਨੂੰ ਪਤਾ ਲੱਗਿਆ ਵੀ ਡੀਸੀ ਸਾਹਿਬ ਇੱਥੇ ਨਹੀਂ ਰਹੇ, ਉਹ ਚਲੇ ਗਏ। ਚਲੋ, ਤਾਂ ਅੱਜ ਅਸੀਂ ਫੇਰ ਇਸ ਕਰਕੇ ਜਿਹੜਾ ਸੜਕ ਜਾਮ ਕੀਤੀ ਹੈ, ਕਿਉਂਕਿ ਸਾਡੇ ਨਾਲ ਜਿਹੜਾ ਪ੍ਰਸ਼ਾਸਨ ਬਾਰ-ਬਾਰ ਉਹ ਕਰ ਰਿਹਾ, ਸਾਨੂੰ ਜਿਹੜੇ ਮੀਟਿੰਗ ਦੇ ਕੇ ਸਾਡੀਆਂ ਮੰਗਾਂ ਨਹੀਂ ਹੱਲ ਕਰ ਰਿਹਾ। ਮੰਗਾਂ ਸਾਡੀਆਂ ਬੜੀਆਂ ਜਾਇਜ਼ ਹੈ। ਨਰੇਗਾ ਦਾ ਕੰਮ ਬੰਦ ਪਿਆ ਪਿੰਡਾਂ 'ਚ ਤੇ ਬਹੁਤੇ ਘਰਾਂ ਦੇ ਪਿੰਡਾਂ 'ਚ ਗਰੀਬ ਲੋਕਾਂ ਦੇ ਸਬਜ਼ੀ ਨਹੀਂ ਬਣਦੀ, ਉਹ ਆਟੇ 'ਚ ਨੂਣ ਪਾ ਕੇ ਚਾਹ ਦੇ ਨਾਲ ਖਾਂਦੇ ਆ ਰੋਟੀ। ਹਾਲਾਤ ਇਹ ਬਣੇ ਹੋਏ ਆ, ਕਿਉਂਕਿ ਹੋਰ ਕੰਮ ਪਿੰਡਾਂ ਦੇ ਮਜ਼ਦੂਰਾਂ ਕੋਲ ਹੈ ਨਹੀਂ, ਇਕੱਲਾ ਨਰੇਗਾ ਦਾ ਹੈ ਤੇ ਨਰੇਗਾ ਦਾ ਕੰਮ ਇਹਨਾਂ ਨੂੰ ਮਿਲ ਨਹੀਂ ਰਿਹਾ। ਇਸੇ ਤਰ੍ਹਾਂ ਪੈਨਸ਼ਨਾਂ ਦੀ ਗੱਲ ਹੈ, 1500 ਰੁਪਿਆ ਪੈਨਸ਼ਨ ਹੈ, ਤਾਂ ਸਾਨੂੰ ਸਰਕਾਰ ਨੇ ਕਿਹਾ ਸੀ 2 ਸਾਲ ਪਹਿਲਾਂ ਵੀ ਅਸੀਂ 2500 ਲਾਗੂ ਕਰ ਦਿਆਂਗੇ। ਅਸੀਂ 5000 ਦੀ ਮੰਗ ਕੀਤੀ ਸੀ, ਉਹ ਲਾਗੂ ਨਹੀਂ ਕੀਤੀ। ਸਰਕਾਰ ਨੇ ਵਾਅਦਾ ਕੀਤਾ ਸੀ ਕਿ 1100 ਰੁਪਿਆ ਔਰਤਾਂ ਦੇ ਖਾਤਿਆਂ 'ਚ ਪਾਵਾਂਗੇ, ਉਹ ਨਹੀਂ ਪਾਇਆ ਜਾ ਰਿਹਾ। ਰਾਸ਼ਨ ਕਾਰਡ ਦੀ ਗੱਲ ਸੀ ਵੀ ਅਸੀਂ ਰਾਸ਼ਨ ਕਾਰਡ ਨਵੇਂ ਬਣਾ ਕੇ ਸਾਰੇ ਪਰਿਵਾਰਾਂ ਨੂੰ ਰਾਸ਼ਨ ਦੇਵਾਂਗੇ, ਤੇ ਉਹ 16 ਚੀਜ਼ਾਂ ਜਿਹੜੀਆਂ ਪਹਿਲਾਂ 10 ਸਾਲ ਪਹਿਲਾਂ ਡੱਬੀ, ਸੀਖਾਂ ਵਾਲੀ ਡੱਬੀ ਤੋਂ ਲੈ ਕੇ ਖੰਡ, ਘਿਓ ਦਾ, ਗੁੜ, ਤੇਲ, ਦਾਲਾਂ, ਸਾਰਾ ਸਮਾਨ ਮਿਲਦਾ ਸੀ, ਉਹ ਲਾਗੂ ਕਰਾਂਗੇ, ਪਰ ਉਹ ਲਾਗੂ ਨਹੀਂ ਕੀਤਾ, ਜਿਹਦੇ ਕਰਕੇ ਹੋਰ ਬੜੀਆਂ ਗੱਲਾਂ। ਸਾਡੀ ਅੱਡਾ ਜਿਹੜਾ ਸਾਡੀ ਮੰਗ ਹੈ ਕਿ ਅੱਡਾ ਇੱਥੋਂ ਸ਼ਿਫਟ ਨਾ ਕੀਤਾ ਜਾਵੇ। ਇਹ ਵੀ ਮੰਗ ਹੈ ਸਾਡੀ ਕਿ ਸਾਨੂੰ ਜਿਹੜੇ ਪਿੰਡਾਂ 'ਚ ਜਦੋਂ ਅਸੀਂ ਜਾਂਦੇ ਹਾਂ ਤਾਂ ਕੁਝ ਪਿੰਡਾਂ ਦੇ ਲੋਕ ਆ ਜਿਹੜੇ ਚੌਧਰੀ ਆ, ਸਰਪੰਚ ਆ, ਉਹ ਸਾਡੀ ਕੁੱਟਮਾਰ ਕਰਦੇ ਆ, ਸਾਨੂੰ ਗਾਲੀ ਗਲੋਚ ਕਰਦੇ ਆ, ਸਾਨੂੰ ਜਾਤੀ ਸੂਚਕ ਅੰਕ ਬੋਲਦੇ ਆ। ਖਾਸ ਕਰਕੇ ਗੰਗਾ ਦਾ ਜਿਹੜਾ ਉਹ ਸਰਪੰਚ ਵੀ ਨਹੀਂ ਹੈ, ਸਰਪੰਚ ਦਾ ਮੁੰਡਾ ਹੈ, ਉਹਨੇ ਦੋ ਵਾਰੀ ਅਸੀਂ ਪਿੰਡ 'ਚ ਗਏ, ਸਾਡੀ ਬੇਇੱਜ਼ਤੀ ਕੀਤੀ ਹੈ ਉੱਥੇ ਉਹਨਾਂ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਹੇ। ਸੋ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਬੈਠੇ ਆ ਤੇ ਜੇ ਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਹੁੰਦੀ ਹੈ, ਇਹ ਮੰਗਾਂ ਤੇ ਕਾਰਵਾਈ ਹੁੰਦੀ ਹੈ, ਤਾਂ ਫਿਰ ਅਸੀਂ ਆਪਣਾ ਧਰਨਾ ਚੱਕਾਂਗੇ।
ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਣੀ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅਸੀਂ 17 ਤਰੀਕ ਤੋਂ ਮਜ਼ਦੂਰਾਂ ਦੀਆਂ 6 ਜਥੇਬੰਦੀਆਂ ਡੀਸੀ ਦਫ਼ਤਰ ਦੇ ਅੱਗੇ ਮਜ਼ਦੂਰਾਂ ਦੀਆਂ ਮੰਗਾਂ ਸੰਬੰਧੀ ਧਰਨਾ ਲਾਇਆ ਹੋਇਆ। ਅੱਜ ਅਸੀਂ ਜਦੋਂ ਸਾਡੀ ਗੱਲ ਨਹੀਂ ਸੁਣੀ ਹੈਗੀ, ਤਹਿਸੀਲਦਾਰ ਪਹਿਲੇ ਦਿਨ ਕਹਿ ਗਏ ਤੇ ਸੀ ਤੁਹਾਡੀ ਤੁਰੰਤ ਮੀਟਿੰਗ ਹੈ ਜਿਹੜੀ ਡੀਸੀ ਸਾਹਿਬ ਨਾਲ ਕਰਾਵਾਂਗੇ। ਅੱਜ ਅੱਕੇ ਸਤੇ ਹੋਏ ਮਜ਼ਦੂਰਾਂ ਨੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕੀਤਾ ਹੈਗਾ ਤੇ ਅਸੀਂ ਆਹ ਜਿਹੜੀ ਤਲਵੰਡੀ ਸਾਬੋ ਵਾਲੀ ਰੋਡ ਹੈਗੀ ਆ ਡੀਸੀ ਦੇ ਬਿਲਕੁਲ ਸਾਹਮਣੇ, ਉਹਨੂੰ ਰੋਕ ਕੇ ਬੈਠੇ ਹਾਂ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈਗੀ ਆ ਕਿ ਸਾਨੂੰ ਇਨ ਰਿਟਰਨ ਕੋਈ ਮੀਟਿੰਗ ਦਾ ਜਿਹੜਾ ਕਰਾਉਣ ਦਾ ਮਤਲਬ ਲਿਖਤੀ ਲੈਟਰ ਆ ਜਿਹੜਾ ਦਿੱਤਾ ਜਾਵੇ। ਤਹਿਸੀਲਦਾਰ ਭਗਤਾ ਆਏ ਹੈਗੇ ਆ, ਉਹਨਾਂ ਨੇ ਕਿਹਾ ਵੀ ਐਸਡੀਐਮ ਸਾਹਿਬ ਤੋਂ ਅਸੀਂ ਬੁੱਧਵਾਰ ਨੂੰ 11 ਵਜੇ ਤੁਹਾਡੀ ਮੀਟਿੰਗ ਕਰਾਉਣ ਵਾਸਤੇ ਤੁਹਾਨੂੰ ਇਹਨਾਂ ਜਿਹੜੀ ਲੈਟਰ ਹੈਗੀ ਆ ਲਿਖਤੀ ਰੂਪ ਦੇ ਵਿੱਚ ਉਹ ਸੱਦਾ ਦੇ ਰਹੇ ਆ। ਉਦੋਂ ਤੱਕ ਸਾਡਾ ਇਹ ਧਰਨਾ ਜਿਹੜਾ ਉਹ ਚੱਲ ਰਿਹਾ ਹੈਗਾ। ਜਿਹੜੀ ਸੜਕ ਹੈ ਉਹ ਅਸੀਂ ਜਾਮ ਕੀਤੀ ਹੋਈ ਹੈ। ਅਸੀਂ ਸਰਕਾਰ ਦੇ ਕੋਲੋਂ ਜੋ ਮੰਗਾਂ ਨੇ ਉਹਦੇ 'ਚ ਨਰੇਗਾ ਦਾ ਕੰਮ ਚਲਾਉਣ ਵਾਸਤੇ, 700 ਰੁਪਿਆ ਦਿਹਾੜੀ ਕਰਾਉਣ ਵਾਸਤੇ, ਸਾਰੇ ਬਾਲਗ ਮੈਂਬਰਾਂ ਨੂੰ ਕੰਮ ਦੇਣ ਵਾਸਤੇ, 5000 ਰੁਪਿਆ ਪੈਨਸ਼ਨ ਦਾ ਤੇ 1100 ਰੁਪਿਆ ਔਰਤਾਂ ਦਾ ਜਿਹੜਾ ਉਹ ਫੌਰੀ ਤੌਰ ਦੇ ਉੱਤੇ ਉਹ ਸਕੀਮ ਆ ਜਿਹੜੀ ਲਾਗੂ ਕਰੀ ਜਾਵੇ। ਜੇਕਰ ਅਸੀਂ ਇਹ ਦੇਖਦੇ ਹਾਂ ਪ੍ਰਸ਼ਾਸਨ ਸਾਨੂੰ ਮੀਟਿੰਗਾਂ 'ਚ ਕੁਛ ਨਿਪਟਾਰਾ ਕਰਦਾ ਕਿ ਨਹੀਂ ਕਰਦਾ, ਤਾਂ ਪੰਜਾਬ ਦੀਆਂ 9 ਜਥੇਬੰਦੀ ਦੇ ਆਧਾਰ ਤੇ ਬਣਿਆ ਹੋਇਆ ਜਿਹੜਾ ਮੋਰਚਾ ਹੈਗਾ, ਉਹਦੇ ਵਿੱਚ ਅਸੀਂ ਅਗਲਾ ਪੰਜਾਬ ਪੱਧਰ ਤੇ ਜਿਹੜਾ ਸੰਘਰਸ਼ ਆ ਉਹ ਲਗਾਤਾਰ ਆ ਜਿਹੜਾ ਭਗਵੰਤ ਮਾਨ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਖਿਲਾਫ ਆ ਜਿਹੜਾ ਉਹ ਸ਼ੁਰੂ ਕਰਾਂਗੇ। ਤੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਲਗਾਤਾਰ ਆ ਜਿਹੜਾ ਉਹ ਸੜਕਾਂ, ਇਹਨਾਂ ਦੇ ਦਫ਼ਤਰ, ਮੰਤਰੀਆਂ ਦੇ ਘਰ ਹੈ, ਪ੍ਰਸ਼ਾਸਨ ਦੀਆਂ ਜਿਹੜੀ ਤਰੇੜੀਆਂ ਤੇ ਸਰਕਾਰ ਨੂੰ ਤਰੇੜੀਆਂ ਲਿਆ ਕੇ ਰੱਖਾਂਗੇ।
ਇਹ ਵੀ ਸੁਣਨ ਵਿੱਚ ਆਏਗਾ ਕਿ ਕੁਝ ਪਿੰਡਾਂ 'ਚ ਕੰਮ ਵੀ ਸ਼ੁਰੂ ਕਰਤਾ ਮਨਰੇਗਾ ਦਾ।
ਇਹ ਗੱਲ ਠੀਕ ਹੈ।
ਕੁਝ ਬੰਦਿਆਂ ਨੂੰ।
ਹਾਂ, ਇਹ ਗੱਲ ਠੀਕ ਹੈਗੀ ਆ ਵੀ ਇਸ ਧਰਨੇ ਨੂੰ ਫੇਲ ਕਰਨ ਵਾਸਤੇ, ਮਜ਼ਦੂਰਾਂ ਨੂੰ ਦੂਜੇ ਪਾਸੇ ਲਾਉਣ ਵਾਸਤੇ ਕੁਝ ਥਾਵਾਂ ਦੇ ਉੱਤੇ ਕੁਝ ਕੁਝ ਬੰਦਿਆਂ ਦਾ ਜਿਹੜਾ ਕੰਮ ਹੈਗਾ ਉਹ ਸ਼ੁਰੂ ਕੀਤਾ, ਤਾਂ ਕਿ ਜਿਹੜੇ ਲਾਗੇ ਕੰਮ ਉਹ ਵਿਚਾਰਿਆਂ ਨੂੰ ਮਸਾਂ ਕੰਮ ਮਿਲਿਆ, ਉਹਨਾਂ ਨੇ ਧਰਨੇ 'ਚ ਕੀ ਆਉਣਾ, ਦੂਜਿਆਂ ਨੂੰ ਆਸ ਵੱਧ ਜਾਂਦੀ ਹੈਗੀ ਆ। ਜਾਣੀ ਇਹ ਪ੍ਰਸ਼ਾਸਨ ਦਾ ਵੀਡੀਓਜ਼ ਦਾ, ਪਿੰਡਾਂ ਦੇ ਘੜੰਮ ਚੌਧਰੀਆਂ ਦਾ, ਵਿਸ਼ੇਸ਼ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਮਤਲਬ ਚੌਧਰੀ ਹੈਗੇ, ਜਿਹੜੇ ਆਪਦੇ ਹੱਥ 'ਚ ਮਨਰੇਗਾ ਨੂੰ ਘੁੱਟ ਕੇ ਫੜੀ ਬੈਠੇ ਆ, ਉਹ ਡਰਦੇ ਹੈਗੇ ਆ ਕਿ ਮਜ਼ਦੂਰਾਂ ਦੇ ਇਕੱਠ ਨਾ ਵੱਡੇ ਹੋਣ। ਇਹ ਸਾਜ਼ਿਸ਼ ਹੈਗੀ ਆ, ਪਰ ਵੱਡੀ ਗਿਣਤੀ ਮਜ਼ਦੂਰ ਅੱਜ ਵੀ ਆਇਆ ਤੇ ਬੁੱਧਵਾਰ ਨੂੰ ਅਸੀਂ ਵੱਡਾ ਇਕੱਠ ਹੈ ਜਿਹੜਾ ਫੇਰ ਆ ਉਹ ਲਗਾਤਾਰ ਕਰਾਂਗੇ। ਮੋਰਚਾ ਲਗਾਤਾਰ ਜਾਰੀ ਰਹੂਗਾ ਇੱਥੇ ਵਾਲਾ।
ਹੁਣ ਕਦੋਂ ਤੱਕ ਇਹ ਜਾਰੀ ਰਹੂਗਾ ਜੀ?
ਹਾਂਜੀ?
ਕਦੋਂ ਤੱਕ ਜਾਰੀ ਰਹੂਗਾ?
ਇਹ ਜਾਰੀ ਉਦੋਂ ਤੱਕ ਰਹੂਗਾ ਜਦੋਂ ਤੱਕ ਸਾਡੀਆਂ ਮੀਟਿੰਗ ਦੇ ਵਿੱਚ ਬੈਠ ਕੇ ਸਾਡੀਆਂ ਮੰਗਾਂ ਹੱਲ ਨਹੀਂ ਹੁੰਦੀਆਂ।
ਕਾਰਨ ਮੱਖਣ ਸਿੰਘ ਗੁਰੂਸਰ, ਪੰਜਾਬ ਖੇਤ ਮਜ਼ਦੂਰ ਸਭਾ ਦੇ ਜ਼ਿਲ੍ਹਾ ਆਗੂ।
ਅੱਜ ਜਿਹੜਾ ਇਹ ਰੋਡ ਜਾਮ ਕੀਤਾ ਗਿਆ, ਕੀ ਕਾਰਨ ਹੈ?
ਰੋਡ ਜਾਮ ਦਾ ਮਤਲਬ ਇਹ ਹੈ ਜੀ, ਅੱਜ ਸਾਡੀ ਬਹੁਤ ਵੱਡੀ ਮਜਬੂਰੀ ਬਣੀ ਹੋਈ ਹੈ। ਇਹ ਮਜ਼ਦੂਰਾਂ ਕੋਲੇ ਕੋਈ ਵੀ ਜਿਉਣ ਵਾਸਤੇ ਦੋ ਡੰਗ ਦੀ ਰੋਟੀ ਦਾ ਜਿਹੜਾ ਕਾਰੋਬਾਰ ਸੀ, ਉਹ ਮਨਰੇਗਾ ਦਾ ਕੰਮ ਸੀ। ਉਸ ਨੂੰ ਪੰਜਾਬ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਬੰਦ ਕਰਨ ਦੀਆਂ ਨੀਤੀਆਂ ਦਾ ਜਿਹੜਾ ਫੈਸਲਾ ਕੀਤਾ ਹੈ, ਉਸ ਦਾ ਵਿਰੋਧ ਕਰਨ ਦੇ ਲਈ ਤੇ ਪੂਰਾ ਸਾਲ ਕੰਮ ਲੈਣ ਵਾਸਤੇ ਮਜ਼ਦੂਰਾਂ ਨੂੰ ਜਿਉਣ ਦੇ ਲਈ ਇਹ ਮਨਰੇਗਾ ਦੇ ਕੰਮ ਨੂੰ ਚਾਲੂ ਕਰਵਾਉਣ ਵਾਸਤੇ ਤੇ ਹੋਰ ਜਿਹੜੀਆਂ ਬੇਸ਼ੁਮਾਰ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ ਹੈ। ਇਹ ਉਸ ਵੱਲੋਂ 17 ਤਰੀਕ ਤੋਂ, ਉਦੋਂ ਪਹਿਲਾਂ ਅਸੀਂ ਇੱਕ ਮੰਗ ਪੱਤਰ ਦੇ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਗੱਲ ਕਹੀ ਸੀ ਕਿ ਸਾਡੀਆਂ ਇਹ ਮੰਗਾਂ 17 ਤਰੀਕ ਤੋਂ ਪਹਿਲਾਂ ਲਾਗੂ ਕਰੋ, ਨਹੀਂ ਫਿਰ ਅਣਮਿੱਥੇ ਸਮੇਂ ਲਈ ਅਸੀਂ ਇਹ ਅੰਦੋਲਨ ਕਰਾਂਗੇ, ਜਿਵੇਂ ਦਿੱਲੀ ਅੰਦੋਲਨ ਚੱਲਿਆ ਸੀ ਕਿਰਤੀਆਂ ਦੀਆਂ ਮੰਗਾਂ ਦਾ। ਇਹ ਬੇਜ਼ਮੀਨੇ ਕਿਰਤ ਕਰਨ ਵਾਲੇ ਉਹਨਾਂ ਲੋਕਾਂ ਦਾ ਅੰਦੋਲਨ ਹੈ, ਕਿਸੇ ਬਰਾਦਰੀ ਕਿਸੇ ਧਰਮ ਦੇ ਹੋਣ, ਜਿਹੜੇ ਤਾਜ਼ੀ ਕਮਾ ਕੇ ਖਾਂਦੇ ਨੇ ਦਿਹਾੜੀਦਾਰ, ਉਹਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਨੇ। ਭਗਵੰਤ ਮਾਨ ਸਰਕਾਰ ਨੇ ਹੋਂਦ ਚ ਆਉਣ ਵੇਲੇ ਬੜਾ ਕੁਝ ਕਿਹਾ ਸੀ ਤੇ ਅੱਜ ਇਹਨਾਂ ਦੀ ਕਿਸੇ ਵੀ ਕਿਸਮ ਦੀ ਮੁਸ਼ਕਲ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਜਾਮ ਇਸ ਕਰਕੇ ਲਾਇਆ ਗਿਆ ਅੱਜ।
ਸਨ ਮਜ਼ਦੂਰ ਆਗੂ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਮਨਰੇਗਾ ਦਾ ਕੰਮ ਬੰਦ ਕੀਤਾ ਗਿਆ ਹੈਗਾ, ਰਾਸ਼ਨ ਕਾਰਡ ਨਹੀਂ ਬਣ ਰਹੇ ਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ 1100 ਰੁਪਿਆ ਮਹਿਲਾਵਾਂ ਨੂੰ ਦੇਣ ਦਾ, ਉਹ ਵੀ ਨਹੀਂ ਦਿੱਤਾ ਜਾ ਰਿਹਾ ਤੇ ਹੋਰ ਵੀ ਮੰਗਾਂ ਨੂੰ ਲੈ ਕੇ ਇਹਨਾਂ ਵੱਲੋਂ ਅੱਜ ਜਿਹੜੀ ਬਠਿੰਡਾ ਚੰਡੀਗੜ੍ਹ ਮਾਨਸਾ ਰੋਡ ਨੂੰ ਇਹ ਜਾਮ ਕੀਤਾ ਗਿਆ ਹੈਗਾ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।